ਜਿਹੜੇ ਸਾਡੇ ਕਿਸਾਨ ਵੀਰ ਨੇ, ਪਹਿਲੀ ਗੱਲ ਮੈਂ ਕਹਾਂਗਾ ਡੱਲੇਵਾਲ ਸਾਹਿਬ, ਜਿਨ੍ਹਾਂ ਦੀ ਬਹੁਤ ਉਮਰ ਆ, ਕਾਫੀ ਦੇਰ ਤੋਂ ਭੁੱਖ ਹੜਤਾਲ ਤੇ ਨੇ, ਤੇ ਜਿਹਦੀ ਸਾਨੂੰ ਬਹੁਤ ਸਿੰਪਥੀ ਵੀ ਹੈ ਉਹਨਾਂ ਨਾਲ, ਹਮਦਰਦੀ ਵੀ ਹੈ। ਪਰ ਗੱਲ ਇੱਥੇ ਮੁੱਕਦੀ ਆ ਵੀ ਮੈਂ ਪੁੱਛਣਾ ਚਾਹੁੰਦਾ ਕਿਸਾਨ ਲੀਡਰਾਂ ਨੂੰ, ਬਹੁਤ ਗਰੁੱਪ ਨੇ, ਪੰਧੇਰ ਗਰੁੱਪ ਆ, ਹੋਰ ਵੀ ਗਰੁੱਪ ਨੇ, ਕਈ ਕਿਸਾਨ ਯੂਨੀਅਨ ਵੀ ਹੈਗੀਆਂ ਜਿਨ੍ਹਾਂ ਨੇ ਸਮਰਥਨ ਨਹੀਂ ਦਿੱਤਾ। ਸਵਾਲ ਮੇਰਾ ਇਸ ਗੱਲ ਦਾ ਵਾ ਵੀ ਅੱਜ ਜਦੋਂ ਪੰਜਾਬ ਬੰਦ ਹੋਇਆ, ਬਿਲਕੁਲ ਪੰਜਾਬੀਆਂ ਨੇ ਸਾਥ ਦਿੱਤਾ, ਬੰਦ ਕੀਤਾ। ਕੀ ਪੰਜਾਬ ਬੰਦ ਕਰਕੇ ਕਿਸੇ ਮਸਲੇ ਦਾ ਹੱਲ ਹੋਇਆ? ਮੈਂ ਪੁੱਛਣਾ ਚਾਹੁੰਦਾ, ਕਿਸੇ ਮਸਲੇ ਦਾ ਹੱਲ ਹੋਇਆ? ਲੜਾਈ ਤੁਹਾਡੀ ਸੈਂਟਰ ਨਾਲ ਸੀ ਤੇ ਅੱਜ ਤੁਸੀਂ ਪੰਜਾਬ ਦਾ ਬੇਰੁਜ਼ਗਾਰ, ਜਿਹੜਾ ਰੋਜ਼ਗਾਰ ਸੀ ਪੰਜਾਬ ਦਾ, ਬਿਲਕੁਲ ਜਿਹੜਾ ਇੱਕ ਦਿਨ ਤੁਸੀਂ ਬਿਲਕੁਲ ਖਰਾਬ ਕਰ ਦਿੱਤਾ। ਰਾਹਗੀਰ ਪਰੇਸ਼ਾਨ ਹੋਏ, ਜਿਨ੍ਹਾਂ ਨੇ ਕਿਤੇ ਜਾਣਾ ਸੀ ਜ਼ਰੂਰੀ ਕੰਮ, ਉਹ ਪਰੇਸ਼ਾਨ ਹੋਏ। ਅਸੀਂ ਸੋਸ਼ਲ ਮੀਡੀਆ ਤੇ ਬਹੁਤ ਕੁਝ ਵੇਖਿਆ। ਅਸੀਂ ਇਹ ਨਹੀਂ ਕਿ ਅਸੀਂ ਕਿਸਾਨਾਂ ਦੇ ਖਿਲਾਫ ਆ, ਪਰ ਜਿਹੜੀਆਂ ਇਹ ਮੂਵਮੈਂਟਾਂ ਨੇ, ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ, ਇਹ ਕਿਹਦੇ ਲਈ ਨੇ? ਇਹ ਕਿਸਾਨੀ ਹੱਕ ਲਈ ਨੇ। ਪਰ ਤੁਸੀਂ ਜੋ ਕਰ ਰਹੇ ਹੋ, ਇਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਲੋਕ ਤੁਹਾਡੇ ਖਿਲਾਫ ਖੜੇ ਹੋ ਜਾਣਗੇ। ਜੇ ਤੁਸੀਂ ਕੁਝ ਚਾਹੁੰਦੇ ਹੋ, ਸੈਂਟਰ ਕੋਲੋਂ ਚਾਹੁੰਦੇ ਹੋ, ਠੀਕ ਹੈ, ਤੁਹਾਡੀ ਸੈਂਟਰ ਨਾਲ ਲੜਾਈ ਆ, ਤੁਸੀਂ ਕੋਈ ਤਰੀਕੇ ਵੱਖਰੇ ਵਰਤੋ। ਅੱਜ ਤੁਸੀਂ ਇੰਨੀਆਂ ਕੁ ਪਾਬੰਦੀਆਂ ਲਾ ਦਿੱਤੀਆਂ ਕਿ ਮੰਡੀ 'ਚ ਸਬਜ਼ੀ ਨਹੀਂ ਆਊਗੀ, ਅਸੀਂ ਸਬਜ਼ੀ ਨਹੀਂ ਵੇਚਣ ਦਿਆਂਗੇ, ਅਸੀਂ ਟ੍ਰੇਨਾਂ ਵੀ ਰੋਕਾਂਗੇ, ਆਮ ਜ਼ਿਆਦਾ ਰੋਕਾਂਗੇ, ਮਤਲਬ ਬਿਲਕੁਲ ਦੁਕਾਨਾਂ ਬੰਦ ਰਹਿਣਗੀਆਂ। ਉਹ ਮੈਂ ਪੁੱਛਣਾ ਚਾਹੁੰਦਾ, ਉਹਨਾਂ ਮਾੜੇ ਤੇ ਗਰੀਬ ਤਬਕੇ ਦਾ ਕੀ ਕਸੂਰ ਹੈ ਕਿ ਕਿਸਾਨ, ਮੈਂ ਕਿਸਾਨ ਉਹਨਾਂ ਨੂੰ ਕਹਿ ਰਿਹਾ ਜਿਨ੍ਹਾਂ ਦੇ ਹੱਕ 'ਚ ਬੋਲ ਰਿਹਾ, ਮੈਂ ਕਿਸਾਨ ਉਹਨਾਂ ਨੂੰ ਕਹਿ ਰਿਹਾ ਜਿਨ੍ਹਾਂ ਕੋਲ ਵਾਕਈ ਪੰਜ ਕਿੱਲੇ ਜ਼ਮੀਨ ਹੈ ਜਾਂ ਦਸ ਕਿੱਲੇ ਜ਼ਮੀਨ ਹੈ। ਉਹ ਜਿਨ੍ਹਾਂ ਕੋਲ ਪੰਜਾਹ ਪੰਜਾਹ ਸੌ ਸੌ ਕਿੱਲੇ ਜ਼ਮੀਨ ਹੈ, ਉਹਨਾਂ ਕੋਲ ਕੀ ਜਵਾਬ ਹੈ? ਕੋਈ ਜਵਾਬ ਨਹੀਂ ਹੈ। ਸਿਰਫ ਇੱਕ ਰਾਜਨੀਤੀ, ਕੁਝ ਪੈਸਾ ਬਾਹਰੋਂ ਮੰਗਾਉਣ ਦੇ ਤਰੀਕੇ, ਇਹ ਯੂਨੀਅਨ ਹੈ ਜਿਹਨੇ ਯੂਨੀਅਨ ਜਿਹੜੀ ਜਥੇਬੰਦੀਆਂ ਨੇ, ਇਹ ਉਹ ਚੀਜ਼ ਨੂੰ ਪੈਦਾ ਕਰ ਰਹੀਆਂ ਨੇ। ਮੈਂ ਪੁੱਛਣਾ ਚਾਹੁੰਦਾ, ਪੰਜਾਬ ਦੇ ਆਮ ਬੰਦੇ ਦਾ ਕਸੂਰ ਕੀ ਹੈ? ਆਮ ਵਪਾਰੀ ਦਾ ਕੀ ਕਸੂਰ ਹੈ? ਆਮ ਦੁਕਾਨਦਾਰ ਦਾ ਕੀ ਕਸੂਰ ਹੈ? ਜਿਹੜਾ ਰੇਹੜੀ ਲਾਉਣ ਵਾਲੇ ਦਾ ਕੀ ਕਸੂਰ ਹੈ? ਤੁਸੀਂ ਕਾਲ ਤੇ ਦੇ ਦਿੰਦੇ ਹੋ, ਡੱਲੇਵਾਲ ਸਾਹਿਬ ਬਿਲਕੁਲ ਬਿਮਾਰ ਨੇ, ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਸਾਰਿਆਂ ਨੂੰ। ਪਰ ਜਿਹੜੀ ਐਜੀਟੇਸ਼ਨ ਅੱਜ ਹੋਈ ਆ, ਉਹਦੇ ਨਾਲ ਕਿੰਨੇ ਲੋਕ ਖਰਾਬ ਹੋਏ ਆ, ਕਦੀ ਬੈਠ ਕੇ ਸੋਚਿਓ।
ਜੇ ਆਪਾਂ ਪੜ੍ਹੇ ਲਿਖੇ ਆ, ਚੰਗੀ ਸੋਚ ਦੇ ਮਾਲਕ ਆ, ਜੇ ਕਿਸਾਨੀ ਦੀ ਗੱਲ ਕਰਦੇ ਆ, ਫਿਰ ਆਮ ਲੋਕਾਂ ਨੂੰ ਪਰੇਸ਼ਾਨ ਕਿਉਂ ਕਰਦੇ ਆ? ਵਪਾਰ ਤੇ ਅੱਗੇ ਖਤਮ। ਤੁਸੀਂ ਦਿੱਲੀ ਦੇ ਹਰਿਆਣੇ ਦੇ ਰਸਤੇ ਬੰਦ ਕੀਤੇ, ਬਾਹਰੋਂ ਵੈਸੇ ਨਹੀਂ ਵਪਾਰ ਆ ਰਿਹਾ। ਪੰਜਾਬ ਨੂੰ ਤੁਸੀਂ ਕਿੱਧਰ ਲੈ ਕੇ ਜਾ ਰਹੇ ਹੋ, ਇਹ ਅਸੀਂ ਪੁੱਛਣਾ ਚਾਹੁੰਦੇ ਹਾਂ। ਜਦੋਂ ਅਸੀਂ ਇਹ ਗੱਲਾਂ ਕਰਦੇ ਹਾਂ, ਫਿਰ ਤੁਸੀਂ ਕਹਿੰਦੇ ਹੋ ਅਸੀਂ ਕਿਸਾਨ ਦੇ ਵਿਰੋਧੀ ਹਾਂ। ਕਿਸਾਨ ਦਾ ਕੋਈ ਵਿਰੋਧੀ ਨਹੀਂ ਹੈ। ਅਸੀਂ ਉਹਨਾਂ ਲੋਕਾਂ ਦੇ, ਉਹਨਾਂ ਜਥਾ ਜਥੇਬੰਦੀਆਂ ਦੇ ਵਿਰੋਧੀ ਹਾਂ ਜੋ ਆਪਣੀ ਫੋਕੀ ਚੌਧਰ ਲਈ, ਜਿਨ੍ਹਾਂ ਨੂੰ ਪੰਜਾਬੀ 'ਚ ਘੜੰਮ ਚੌਧਰੀ ਕਹਿੰਦੇ ਆ, ਵੱਡੇ ਵੱਡੇ ਚੈਨਲਾਂ ਤੇ ਬਾਈਟਾਂ ਦੇਣੀਆਂ ਤੇ ਪੰਜਾਬ ਦੇ ਰੋਜ਼ਗਾਰ ਨੂੰ ਰੋਲਣਾ। ਅੱਜ ਕੀ ਹੋਇਆ? ਮੈਂ ਕਈ ਵੀਡੀਓ ਵੇਖੀਆਂ, ਆਮ ਲੋਕ ਇੰਨੇ ਕੁ ਪਰੇਸ਼ਾਨ ਹੋਏ, ਇਹ ਕਹਿੰਦੇ ਸੀ ਕੋਈ ਗੱਲ ਹੀ ਨਹੀਂ। ਅਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ, ਲੋਕ ਇਹਨਾਂ ਨਾਲ ਬਹਿਸ ਰਹੇ ਨੇ। ਤੁਸੀਂ ਤਾਂ ਪੰਜਾਬ ਦੇ ਲੋਕਾਂ ਨੂੰ ਆਪਣੇ ਖਿਲਾਫ ਕਰ ਰਹੇ ਹੋ ਇਹੋ ਜਿਹੀ ਐਜੀਟੇਸ਼ਨ ਕਰਕੇ। ਤੁਹਾਡੀ ਲੜਾਈ ਜੇ ਦਿੱਲੀ ਨਾਲ ਹੈ ਨਾ, ਸਟੇਟ ਨਾਲ ਆ, ਮਤਲਬ ਤੁਹਾਨੂੰ ਕੋਈ ਕੁਛ ਮਿਲ ਨਹੀਂ ਰਿਹਾ। ਦੂਸਰੀ ਗੱਲ, ਕਿਸਾਨ ਇਹ ਕਹਿੰਦੇ ਆ ਵੀ ਸਾਨੂੰ ਕੁਛ ਮਿਲਦਾ ਨਹੀਂ, ਤੇ ਵਪਾਰੀ ਕਿੱਥੇ ਜਾਵੇ? ਜੇ ਉਹਦੇ ਥੜੇ ਤੇ ਕੋਈ ਗਾਹਕ ਨਹੀਂ ਚੜਦਾ, ਉਹ ਵੀ ਸੜਕ ਤੇ ਬਹਿ ਜੇ, ਉਹ ਵੀ ਧਰਨੇ ਦੇਵੇ। ਤੁਹਾਨੂੰ ਪਤਾ ਇਸ ਵਾਰ ਠੰਡ ਨਹੀਂ ਪਈ, ਜਿੰਨਾ ਵੁਲਨ ਬਿਜ਼ਨਸ ਸੀ ਠੰਡ ਵਾਲਾ ਬਿਲਕੁਲ ਮਿੱਟੀ ਹੋ ਗਿਆ, ਹੋਜਰੀ ਮਿੱਟੀ ਹੋ ਗਈ। ਤੁਸੀਂ ਦੇਖੋ ਜਾ ਕੇ ਉਹਨਾਂ ਨੂੰ, ਉਹਨਾਂ ਦਾ ਮਾਲ ਅੰਦਰ ਲੱਗਾ ਪਿਆ। ਕਿਉਂ ਭਲਾ? ਦਿੱਲੀਓਂ ਬਾਹਰ ਮਾਲ ਜਾਂਦਾ ਨਹੀਂ, ਤੁਸੀਂ ਸੜਕਾਂ ਰੋਕ ਕੇ ਬੈਠੇ ਹੋ। ਗੱਲ ਇਹ ਨਹੀਂ ਆ ਵੀ ਅਸੀਂ ਕਿਸਾਨਾਂ ਦੇ ਖਿਲਾਫ ਆ, ਗੱਲ ਇੰਨੀ ਆ ਅਸੀਂ ਉਹਨਾਂ ਲੋਕਾਂ ਦੇ ਖਿਲਾਫ ਆ ਜਿਹੜੇ ਆਪਣੇ ਫੇਮ ਲਈ ਘੜੰਮ ਚੌਧਰੀ ਬਣਨ ਲਈ ਫੇਸਬੁੱਕਾਂ ਤੇ ਤੇ ਦੂਜੇ ਤੌਰ ਤੇ ਜਿਹੜੇ ਚੈਨਲਾਂ ਤੇ ਬਿਆਨ ਦੇ ਰਹੇ ਨੇ ਵੀ ਅਸੀਂ ਤੁਹਾਡੇ ਲਈ ਲੜ ਰਹੇ ਹਾਂ। ਕਿਹੜੀ ਲੜਾਈ? ਸਾਨੂੰ ਵੀ ਦੱਸਿਆ ਜਾਵੇ ਕਿਹੜੀ ਲੜਾਈ। ਜੇ ਸੈਂਟਰ ਗਵਰਨਮੈਂਟ ਨੇ ਪੈਸਾ ਦਿੱਤਾ ਤੇ ਫਸਲਾਂ ਚੁੱਕੀਆਂ ਗਈਆਂ, ਪਰ ਜੇ ਤੁਹਾਨੂੰ ਲੱਗਦਾ ਹੈ ਕਿਤੇ ਹੋਰ ਵੀ ਤੁਹਾਡੇ ਬੜੇ ਮਸਲੇ ਨੇ, ਇੱਕ ਨਹੀਂ ਹੈ ਵੀ ਤੁਸੀਂ ਮੰਗ ਰਹੇ ਹੋ ਐਮਐਸਪੀ, ਕਈ ਫਸਲਾਂ ਤੇ ਮੰਗ ਰਹੇ ਹੋ, ਇਹਦੇ ਟੇਬਲ ਸੈੱਟ ਕਰੋ ਉਹਨਾਂ ਨਾਲ, ਕਿਉਂਕਿ ਜੇ ਇਹੋ ਜਿਹੀ ਐਜੀਟੇਸ਼ਨ ਆ ਤੁਸੀਂ ਬਾਰ-ਬਾਰ ਕਰਦੇ ਰਹੇ ਤੇ ਆਮ ਲੋਕ ਤੁਹਾਡੇ ਖਿਲਾਫ ਖੜੇ ਹੋ ਜਾਣਗੇ। ਇਹ ਸਾਡੀ ਰਾਏ ਹੈ। ਅਸੀਂ ਕਿਸਾਨਾਂ ਦੇ ਖਿਲਾਫ ਨਹੀਂ ਹੈ, ਅਸੀਂ ਖਿਲਾਫ ਉਹਨਾਂ ਲੋਕਾਂ ਦੇ ਆ ਜਿਹੜੇ ਇਹੋ ਜਿਹੀਆਂ ਐਜੀਟੇਸ਼ਨਾਂ ਕਰਕੇ ਪੰਜਾਬ ਦਾ ਰੋਜ਼ਗਾਰ ਖਰਾਬ ਕਰ ਰਹੇ ਨੇ। ਪੰਜਾਬ 'ਚ ਕਿੰਨਾ ਰੋਜ਼ਗਾਰ ਹੈ? ਲੋਕ ਕੀ ਕਰ ਰਹੇ ਨੇ? ਇੱਕ ਆਮ ਸਬਜ਼ੀ ਵਾਲਾ ਸਬਜ਼ੀ ਵੇਚ ਕੇ, ਇੱਕ ਆਮ ਰਿਕਸ਼ੇ ਵਾਲਾ ਸ਼ਾਮੀ ਆਪਣੇ ਬੱਚਿਆਂ ਨੂੰ ਰੋਟੀ ਖਵਾਉਣੀ ਉਹਨੇ ਤੇ ਜਾ ਕੇ ਕੀ ਕਵੇ ਵੀ ਅੱਜ ਹੜਤਾਲ ਸੀ, ਕਾਹਦੀ ਸੀ? ਕਿਸਾਨਾਂ ਨੇ ਕੀਤੀ ਨਾ, ਫੇਰ ਕਿਸਾਨਾਂ ਦਾ। ਪਰ ਗੱਲ ਪਤਾ ਕੀ ਹੈ? ਜਿਹੜੀ ਇਹ ਜਥੇਬੰਦੀਆਂ ਨੇ ਨਾ, ਇਹਨਾਂ ਨੇ ਜਿਹੜੇ ਰਾਹ ਲੱਭ ਲਏ ਨੇ, ਇਹ ਰਾਹ ਹੋਰ ਨੇ।
ਤੁਸੀਂ ਦਿੱਲੀ ਗਏ, ਜੇ ਤੁਹਾਨੂੰ ਨਹੀਂ ਚੰਗਾ ਲੱਗਾ ਤੇ ਨਾ ਉੱਠਦੇ, ਪਰ ਅੱਜ ਤੁਸੀਂ ਜੋ ਪੰਜਾਬ 'ਚ ਹਾਲਾਤ ਪੈਦਾ ਕਰ ਰਹੇ ਹੋ, ਰੋਜ਼ਗਾਰ ਨੂੰ ਸੱਟ ਮਾਰ ਰਹੇ ਹੋ, ਆਮ ਵਪਾਰੀ ਜਿਹੜਾ ਸ਼ਹਿਰੀ ਵਰਗ ਆ ਕਿੰਨਾ ਕੁ ਦੁਖੀ ਪਤਾ ਤੁਹਾਨੂੰ? ਜਦੋਂ ਰੋਟੀ ਦੀ ਗੱਲ ਆਉਂਦੀ ਹੈ ਨਾ, ਉਹ ਕਿਸਾਨ ਦਾ ਘਰ ਹੋਵੇ, ਗਰੀਬ ਦਾ ਘਰ ਹੋਵੇ, ਸਭ ਨੂੰ ਰੋਟੀ ਦੀ ਲੋੜ ਹੈ। ਸ਼ਾਇਦ ਕਿਸਾਨਾਂ, ਜੇ ਤੁਸੀਂ ਕੁਝ ਮੰਗਣਾ ਚਾਹੁੰਦੇ ਹੋ, ਛੋਟੇ ਕਿਸਾਨ ਲਈ ਮੰਗੋ, ਜਿਹਨਾਂ ਕੋਲ ਪੰਜ ਕਿੱਲੇ ਜ਼ਮੀਨ ਹੈ, ਦਸ ਕਿੱਲੇ ਜ਼ਮੀਨ ਹੈ, ਕੁਝ ਤਰੀਕੇ ਨਾਲ ਮੰਗ ਲਓ। ਪਰ ਤੁਹਾਡੀਆਂ ਗੱਲਾਂ ਤੇ ਏਡੀਆਂ ਵੱਡੀਆਂ ਨੇ ਤੇ ਸਰਕਾਰਾਂ ਨੂੰ ਹਜਮ ਨਹੀਂ ਹੋ ਰਹੀਆਂ। ਪੰਜਾਬ ਸਰਕਾਰ ਨੇ ਤੁਹਾਡੇ ਨਾਲ ਕਈ ਵਾਰੀ ਮੀਟਿੰਗ ਕੀਤੀ, ਪਰ ਉਹ ਕੋਈ ਸਿੱਟਾ ਨਹੀਂ ਨਿਕਲਿਆ। ਫਿਰ ਕੀ ਹੋਊਗਾ? ਫਿਰ ਪੰਜਾਬ ਸਰਕਾਰ ਦੇ ਜਿਹੜੇ ਤੁਸੀਂ ਬਾਨਵੇਂ ਐਮਐਲਏ ਜਿਤਾਏ ਨੇ, ਉਹਨਾਂ ਦੇ ਕੋਠੀਆਂ ਦੇ ਬਾਹਰ ਬਹੋ, ਉਹਨਾਂ ਅੱਗੇ ਰੋ ਵੀ ਅਸੀਂ ਤੁਹਾਨੂੰ ਜਿਤਾਇਆ ਵੋਟਾਂ ਪਾ ਕੇ, ਹਿੰਦੂਆਂ ਨੇ ਵੀ ਜਿਤਾਇਆ, ਸਿੱਖ ਸਿੱਖ ਜਥੇਬੰਦੀ ਨੇ ਜਿਤਾਇਆ, ਸਾਰੀ ਦੁਨੀਆ ਨੇ ਵੋਟਾਂ ਪਾਈਆਂ। ਉਹਨਾਂ ਦੇ ਘਰ ਘੇਰੋ, ਉਹਨਾਂ ਨੂੰ ਕਹੋ ਵੀ ਭਾਈ ਸਾਹਿਬ ਚਲੋ ਦਿੱਲੀ ਨੂੰ। ਜੇ ਤੁਹਾਨੂੰ ਨਹੀਂ ਜਾਣ ਦਿੰਦੇ, ਉਹਨਾਂ ਨੂੰ ਤੇ ਜਾਣ ਦੇਣਗੇ, ਤੁਹਾਡੀ ਗੱਲ ਰੱਖਣ। ਪਰ ਗੱਲ ਪਤਾ ਕੀ ਹੈ? ਕਿ ਸਿਰਫ ਪੰਜਾਬ ਦੇ ਵਿੱਚ ਇੱਕ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਮਾਹੌਲ ਨੂੰ ਖਰਾਬ ਕਰਨ ਦਾ। ਡੱਲੇਵਾਲ ਸਾਹਿਬ ਨੂੰ ਕੌਣ ਪੁੱਛ ਰਿਹਾ? ਕੋਈ ਵੀ ਨਹੀਂ, ਕਿਉਂਕਿ ਉਹ ਬਜ਼ੁਰਗ ਨੇ, ਅਸੀਂ ਮੰਨਦੇ ਹਾਂ ਬਜ਼ੁਰਗ ਨੇ, ਕਿਸਾਨਾਂ ਲਈ ਲੜ ਰਹੇ ਨੇ, ਪਰ ਜਿਹੜੀ ਇਹ ਲੜਾਈ ਆ ਨਾ, ਇਹ ਲੜਾਈ ਦਾ ਕੋਈ ਮਤਲਬ ਨਹੀਂ ਬਣਦਾ। ਲੜਾਈ ਤੁਹਾਡੀ ਜਿੱਥੇ ਹੈਗੀ ਆ ਉੱਥੇ ਲੜੋ। ਪੰਜਾਬ ਨੂੰ ਬਾਰ-ਬਾਰ ਬੰਦ ਕਰਨ ਦੀ ਕਾਲ ਦੇਣੀ, ਕੱਲ ਨੂੰ ਪੰਜਾਬ ਦੇ ਲੋਕ ਹੀ ਤੁਹਾਡੇ ਖਿਲਾਫ ਖੜੇ ਹੋ ਜਾਣੇ ਆ। ਅੱਜ ਅਸੀਂ ਵੇਖਿਆ ਸੋਸ਼ਲ ਮੀਡੀਆ ਤੇ ਲੋਕ ਬੋਲੇ ਨੇ। ਕਿਉਂ? ਤੁਸੀਂ ਦੇਖਿਆ ਹੋਊਗਾ ਪਹਿਲੇ ਐਜੀਟੇਸ਼ਨ 'ਚ ਪੰਜਾਬ ਦੇ ਲੋਕ ਤੁਹਾਡੇ ਨਾਲ ਖੜੇ ਸਨ, ਚਾਹੇ ਉਹ ਹਿੰਦੂ ਸੀ, ਚਾਹੇ ਉਹ ਕਿਸੇ ਵੀ ਜਾਤ ਦਾ ਸੀ, ਪਰ ਅੱਜ ਉਹ ਤੁਹਾਨੂੰ ਪਸੰਦ ਨਹੀਂ ਕਰ ਰਿਹਾ। ਕਿਉਂ? ਕਿਉਂਕਿ ਉਹਨਾਂ ਦੇ ਵਪਾਰ 'ਚ ਫਰਕ ਪੈ ਰਿਹਾ, ਉਹਨਾਂ ਦੇ ਘਰਾਂ 'ਚ ਫਰਕ ਪੈ ਰਿਹਾ, ਰੋਟੀ ਖਾਣ ਨੂੰ ਨਹੀਂ ਹੈਗੀ। ਪੰਜਾਬ 'ਚ ਤੁਸੀਂ ਇਹੋ ਜਿਹੇ ਮਾਹੌਲ ਕ੍ਰੀਏਟ ਕਰ ਰਹੇ ਹੋ। ਪੰਜਾਬ ਦੇ ਹਾਲਾਤ ਅੱਗੇ ਮਾੜੇ ਨੇ, ਲਾਈਨਾਂ ਦੀ ਸਥਿਤੀ ਸਾਹਮਣੇ ਦੇਖੀ ਹੈ। ਵੱਡਾ ਵਪਾਰੀ ਇਹ ਤੇ ਵਪਾਰ ਨਹੀਂ ਕਰਨਾ ਚਾਹੁੰਦਾ, ਪਰ ਜਦੋਂ ਕਿਸਾਨ ਬਾਰ-ਬਾਰ ਪੰਜਾਬ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਨਗੇ ਤੇ ਫਿਰ ਇੱਥੇ ਕੋਈ ਰੋਟੀ ਵਾਲੀ ਗੱਲ ਨਹੀਂ ਰਹਿ ਜੂਗੀ। ਮੈਂ ਤੁਹਾਨੂੰ ਬੇਨਤੀ ਕਰਾਂਗਾ ਸਾਡੇ ਕਿਸਾਨ ਵੀਰਾਂ ਨੂੰ, ਤੁਹਾਡੀ ਲੜਾਈ ਜਿੱਥੇ ਆ ਉੱਥੇ ਲੜੋ, ਆਮ ਲੋਕਾਂ ਨੂੰ ਪਰੇਸ਼ਾਨ ਪੰਜਾਬ 'ਚ ਨਾ ਕਰੋ। ਇਹ ਬੇਨਤੀ ਹੈ ਸਾਡੀ। ਜਿੱਥੇ ਜ਼ਰੂਰਤ ਆ, ਦੇਖੋ ਤੁਸੀਂ ਜਿੱਥੇ ਲੜ ਰਹੇ ਹੋ, ਸਟੇਟ ਦਾ ਮੱਥਾ ਲਾਇਆ, ਉਹਨਾਂ ਲੜੋ, ਉਹਨਾਂ ਕੋਲ ਲਓ। ਤੁਹਾਨੂੰ ਲੱਗਦਾ ਕਿਉਂਕਿ ਪੰਜਾਬ ਸਰਕਾਰ ਤੇ ਦੇ ਨਹੀਂ ਸਕਦੀ, ਐਨਐਸਪੀ ਪੰਜਾਬ ਸਰਕਾਰ ਨਹੀਂ ਦੇ ਸਕਦੀ, ਚਾਹੇ ਵਾਅਦੇ ਜਿੰਨੇ ਮਰਜ਼ੀ ਝੂਠੇ ਕਰਨ। ਬਾਨਵੇਂ ਐਮਐਲਏ ਕੋਲ ਜਾਓ, ਮੁੱਖ ਮੰਤਰੀ ਸਾਹਿਬ ਕੋਲ ਜਾਓ, ਉਹਨਾਂ ਨੂੰ ਜਾ ਕੇ ਕਹੋ ਵੀ ਸਾਡੀ ਆਵਾਜ਼ ਬਣੋ, ਗਵਰਨਰ ਸਾਹਿਬ ਨੂੰ ਕਹੋ ਸਾਡੀ ਆਵਾਜ਼ ਬਣੋ ਤੇ ਜਾ ਕੇ ਕਿਸਾਨਾਂ ਦੇ ਦੁੱਖ ਦੱਸੋ। ਪਰ ਜੇ ਤੁਸੀਂ ਬਾਰ-ਬਾਰ ਪੰਜਾਬ ਨੂੰ ਬੰਦ ਕਰਨ ਦੀ ਗੱਲ ਕਰੋਗੇ, ਫਿਰ ਪੰਜਾਬ ਦੇ ਆਮ ਲੋਕ ਫਿਰ ਇਸ ਤੋਂ ਪਰੇਸ਼ਾਨ ਹੋ ਕੇ ਤੁਹਾਡੇ ਖਿਲਾਫ ਖੜੇ ਹੋ ਜਾਣਗੇ। ਇਹ ਸਾਡੀ ਇੱਕ ਸਲਾਹ ਆ। ਅੱਜ ਜੋ ਅਸੀਂ ਦੇਖਿਆ, ਹਰ ਚੀਜ਼ ਬੰਦ, ਪੈਟਰੋਲ ਪੰਪ ਬੰਦ, ਟਰਾਂਸਪੋਰਟ ਬੰਦ, ਸਬਜ਼ੀ ਵਾਲੇ ਬੰਦ, ਲੋਕਾਂ ਨੂੰ ਪਰੇਸ਼ਾਨੀ ਹੋਈ, ਸ਼ਹਿਰ ਦੀਆਂ ਦੁਕਾਨਾਂ ਬੰਦ। ਸਭ ਨੇ ਸਮਰਥਨ ਦਿੱਤਾ ਤੁਹਾਨੂੰ, ਪਰ ਹਰ ਵਾਰੀ ਸਮਰਥਨ ਨਹੀਂ ਮਿਲਦਾ। ਇਸ ਲਈ ਕਿਸਾਨ ਜਿਹੜਾ ਛੋਟਾ ਹੈ, ਉਹਦੇ ਬਾਰੇ ਜ਼ਿਆਦਾ ਸੋਚੋ। ਜਿਨ੍ਹਾਂ ਕੋਲ ਪੰਜਾਹ ਪੰਜਾਹ ਕਿੱਲੇ ਪੈਲੀ ਆ, ਸੌ ਸੌ ਕਿੱਲੇ ਪੈਲੀ ਆ, ਉਹ ਤਾਂ ਪਹਿਲਾਂ ਹੀ ਰੱਜੇ ਨੇ। ਇਸ ਲਈ ਬੇਨਤੀ ਹੈ ਸਾਡੀ ਕਿਸਾਨ ਵੀਰਾਂ ਨੂੰ, ਐਜੀਟੇਸ਼ਨ ਜਿੱਥੇ ਬਣਦਾ ਹੈ ਉੱਥੇ ਕਰੋ, ਪੰਜਾਬ ਨੂੰ ਇਸ ਤਰੀਕੇ ਬੰਦ ਕਰਨ ਦੀ ਕੋਸ਼ਿਸ਼ ਨਾ ਕਰੋ। ਇਹ ਬੇਨਤੀ ਆ ਮੁੱਖ ਮੰਤਰੀ ਸਾਹਿਬ ਨੂੰ ਵੀ ਮੈਂ ਕਹਿ ਰਿਹਾ, ਪ੍ਰਸ਼ਾਸਨ ਨੂੰ ਵੀ ਮੈਂ ਕਹਿ ਰਿਹਾ ਵੀ ਕਿਤੇ ਇੱਕ ਦੂਜੇ ਦੇ ਖਿਲਾਫ ਨਾ ਖੜੇ ਹੋ ਜਾਣ ਸਾਰੇ। ਅੱਜ ਜੋ ਹਾਲਾਤ ਸੀ, ਲੋਕਾਂ ਨੇ ਬੜੀਆਂ ਥਾਂ ਤੇ ਵਿਰੋਧ ਕੀਤੇ। ਇਸ ਲਈ ਕਿਸਾਨ ਜੇ ਆਪਣੇ ਹੱਕ ਚਾਹੁੰਦੇ ਆ ਤੇ ਹੱਕ ਜਿੱਥੇ ਬਣਦੇ ਆ ਉੱਥੇ ਜਾ ਕੇ ਲੈਣ, ਪੰਜਾਬ ਨੂੰ ਨਾ ਖਰਾਬ ਕਰਨ।